ਬੀਤੇ ਦਿਨੀ ਹਿਮਾਚਲ ਦੇ ਕਸੌਲੀ ਇਲਾਕੇ ਵਿੱਚ ਪਟਿਆਲਾ ਡਰਾਈਕਲੀਨ ਐਸੋਸੀਏਸ਼ਨ ਦੀ ਮੀਟਿੰਗ ਆਯੋਜਿਤ ਕੀਤੀ ਗਈ। ਇਸ ਮਿਲਣੀ ਵਿੱਚ ਜਿੱਥੇ ਜਥੇਬੰਦੀਆਂ ਦੇ ਵੱਖ-ਵੱਖ ਮੈਂਬਰਾਂ ਦੀ ਚੋਣ ਕੀਤੀ ਗਈ, ਉੱਥੇ ਹੀ ਇਸ ਮਿਲਣੀ ਵਿੱਚ ਇੱਕ ਰੰਗਾਰੰਗ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ। ਇਸ ਮਿਲਣੀ ਵਿੱਚ ਮੁਕੇਸ਼ ਗਰਗ ਨੂੰ ਚੇਅਰਮੈਨ, ਦਲਜੀਤ ਸਿੰਘ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸੇ ਤਰ੍ਹਾਂ ਮਨੀਸ਼ ਨਿਰੋਲਾ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਕੈਸ਼ੀਅਰ, ਵਿਕਰਮ ਕੁਮਾਰ ਮੋਨਾ ਨੂੰ ਮੀਤ ਪ੍ਰਧਾਨ, ਸੰਜੀਵ ਕੁਮਾਰ ਨੂੰ ਡਿਪਟੀ ਚੇਅਰਮੈਨ, ਬਲਜੀਤ ਸਿੰਘ ਬਿੰਨੀ ਕੋਹਲੀ ਨੂੰ ਜਨਰਲ ਸਕੱਤਰ ਅਤੇ ਕੈਸ਼ੀਅਰ, ਮੁਹੰਮਦ ਇਲਿਆਸ ਨੂੰ ਜੁਆਇੰਟ ਸੈਕਟਰੀ, ਵਰਿੰਦਰ ਕੁਮਾਰ, ਕਮਲ ਕੁਮਾਰ, ਮੁਹੰਮਦ ਇਫਰਾਕ, ਰਵੀ ਅਤੇ ਵਿਕਰਮਜੀਤ ਨੂੰ ਕਾਰਜਕਾਰੀ ਮੈਂਬਰ ਨਿਯੁਕਤ ਕੀਤਾ ਗਿਆ। ਮੀਡੀਆ ਨਾਲ ਗੱਲ ਕਰਦਿਆਂ ਕਮੇਟੀ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਇਸ ਜਥੇਬੰਦੀ ਜਿੱਥੇ ਪਟਿਆਲਾ ਦੇ ਡਰਾਈਕਲੀਨ ਦੇ ਕੋਈ ਮਸਲੇ ਹੁੰਦੇ ਹਨ, ਉਹਨਾਂ ਨੂੰ ਹੱਲ ਕਰੇਗੀ, ਉੱਥੇ ਹੀ ਪਟਿਆਲਾ ਸ਼ਹਿਰ ਦੀ ਸਮਾਜ ਸੇਵੀ ਜਥੇਬੰਦੀਆਂ ਨਾਲ ਵੀ ਮਿਲ ਕੇ ਪਟਿਆਲਾ ਦੇ ਵਿਕਾਸ ਦੇ ਕੰਮਾਂ ਨੂੰ ਮੋਹਰੀ ਹੋ ਕੇ ਸੇਵਾਵਾਂ ਦੇਵੇਗੀ।